ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚਿਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਅਮਰਤ ਦੇ ਕੋਲ ਆਏ ਆ। ਸੋ ਅੱਜ ਵੀ ਦੋਸਤੋ ਟੋਟਲ ਜਿਹੜੇ ਨਗ ਆਪਾਂ ਤੁਹਾਨੂੰ ਤਕਰੀਬਨ ਪੰਜ ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਸ਼ਾਹੀਵਾਲ ਅੰਗ ਦੇ ਵਿੱਚ ਵਹਿੜਾਂ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ। ਦੋਨੋਂ ਵਹਿੜਾਂ ਗੱਭਣ ਤਿਆਰ ਬਰ ਤਿਆਰ ਆ। ਇੱਕ ਵਹਿੜ ਸੂਈ ਆ, ਠੀਕ ਆ ਜੀ, ਤੇ ਸੂਆ ਕਿੰਨਵਾਂ, ਕਿੰਨੇ ਕੁ ਟਾਈਮ ਦੀ ਸੂਈ ਆ, ਕਿੰਨਾ ਹੁਣ ਮੌਕੇ ਤੇ ਦੁੱਧ, ਤਾਂ ਪੂਰੀ ਡਿਟੇਲ ਤੁਹਾਨੂੰ ਮਿਲੂਗੀ ਇਸ ਵੀਡੀਓ ਦੇ ਵਿੱਚ। ਇੱਕ niliravi ਦੀ ਦੋਸਤੋ ਝੋਟੀ ਆ, ਬਹੁਤ ਜ਼ਿਆਦਾ ਖੂਬਸੂਰਤ ਤੇ ਚੰਗੀ ਝੋਟੀ ਆ। ਸੋ ਚੰਗੇ ਦੁੱਧ ਤੇ ਹੁਣ ਚੱਲਣ ਡਈ ਆ, ਇਹਦਾ ਵੇਰਵਾ ਤੁਹਾਨੂੰ ਮਿਲੂਗਾ। ਤੇ ਇੱਕ ਬਿਲਕੁਲ ਤਾਜ਼ੀ ਸੂਈ ਇਹ ਹੈ, ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾ ਦਾਂਗੇ, ਫੁੱਲ ਵੱਡੀ ਹਾਈਟ ਕੱਦ ਵਾਲੀ ਆ। ਅੱਜ ਤਰੀਕ ਦੋਸਤੋ ਗਿਆਰਾਂ ਸਤੰਬਰ, ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਗਿਆਰਾਂ ਕੁ ਵਜੇ ਦਾ। ਸੋ ਨਗ ਜਿਹੜੇ ਟੋਟਲ ਪੰਜ ਆ, ਹਰ ਵਾਰ ਦੀ ਤਰ੍ਹਾਂ ਤਕਰੀਬਨ ਹਰ ਕਪੂਰ ਦੇ ਵਿੱਚ ਕੋਈ ਪੰਜ ਛੇ ਨਗ ਜਿਹੜੇ ਆ ਤੁਹਾਨੂੰ ਆਪਾਂ ਵੀਰ ਅਮਰਤ ਦੇ ਘਰੋਂ ਦਿਖਾਈਦੇ ਆ। ਤੇ ਘੜਕੇ ਤੁਸੀਂ ਵਿਜ਼ਿਟ ਕਰਨੀ ਆ, ਘੜਕਾ ਪਿੰਡ ਦੋਸਤੋ ਬਿਲਕੁਲ ਨੇੜੇ ਚੋਹਲਾ ਸਾਹਿਬ ਦੇ ਪਿੰਡ, ਠੀਕ ਆ ਜੀ। ਤੇ ਆਓ ਕਰਦੇ ਆ ਗੱਲਬਾਤ ਵੀਰ ਅਮਰਤ ਦੇ ਨਾਲ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਪਸ਼ੂ ਦੋਸਤੋ ਚੰਗੇ ਚੰਗੇ ਵੀਰ ਲੈ ਕੇ ਆਉਂਦਾ ਰਹਿੰਦਾ ਇਸੇ ਤਰ੍ਹਾਂ ਹੀ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਤਾਲਮੇਲ ਬਿਠਾ ਕੇ ਰੱਖ ਲਿਆ ਕਰੋ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਇਸੇ ਤਰ੍ਹਾਂ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਠੀਕ ਆ ਜੀ। ਸਭ ਤੋਂ ਪਹਿਲਾਂ ਅਮਰਤ ਭਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬੜੇ ਵਧੀਆ ਅਮਰਤ ਸਿੰਘ, ਠੀਕ ਠਾਕ?
ਬਹੁਤ ਵਧੀਆ ਭਰਾ ਜੀ।
ਠੀਕ ਹੈ ਜੀ। ਅੱਛਾ ਅਮਰਤ ਵੀਰੇ, ਅੱਜ ਆਪਣੇ ਕੋਲ ਟੋਟਲ ਪੰਜ ਨੇ ਪਸ਼ੂ।
ਹਾਂਜੀ ਹਾਂਜੀ ਵੀਰੇ, ਦੋ ਮਹੀਆਂ ਤੇ ਤਿੰਨ ਵਹਿੜਾਂ ਆਪਣੇ ਤੋਂ।
ਠੀਕ ਹੈ ਜੀ। ਬੜਾ ਜਿਹੜੀ ਜੋੜੀ ਹੈ ਲਾਸਟ ਵਿੱਚ ਦੋਵੇਂ ਵਿਖਾਉਣੀਆਂ ਆਪਾਂ, ਉਹ ਗੱਭਣ।
ਹਾਂਜੀ ਹਾਂਜੀ, ਪਿਓਰ ਸ਼ਾਹੀਵਾਲ ਵੀਰੇ, ਗੱਬਣ ਆ, ਇੱਕ ਪਹਿਲਣ ਵੱਛੀ, ਇੱਕ ਦੂਜਣ।
ਲਓ ਜੀ।
ਹਾਂਜੀ
ਸੋ ਦੋਸਤੋ ਇੱਕ ਗੱਭਣ ਪਹਿਲਣ ਤੇ ਇੱਕ ਦੂਜੇ ਸੂਬੇ ਸੂਣੀ ਆ, ਠੀਕ ਆ।
ਹਾਂਜੀ ਹਾਂਜੀ, ਦੰਦਾਂ 'ਚ ਵਹਿੜਾਂ।
ਤੇ ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਵਹਿੜ ਤੋਕੜਾਂ 'ਚ ਆ ਜਾਂਦੀ ਜਾਂ ਉੱਚੇ ਬੱਚੇ ਜੀ ਇਹ ਵੀ?
ਨਹੀਂ ਵੀਰੇ, ਇਹਨੂੰ ਡੇਢ ਤਾਜੀ ਮੰਨ ਕੇ ਕੋਈ ਸੌਦਾ ਕਰ ਸਕਦਾ।
ਬਿਨ ਬੱਚਿਓ,
ਡੇਢ ਕੁ ਮਹੀਨਾ ਹੋਇਆ ਸੂਈ ਨੂੰ, ਬਾਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ ਆਪਣੇ ਘਰ।
ਬਿਨ ਬੱਚਿਓ ਹਨਾ।
ਹਾਂਜੀ ਹਾਂਜੀ।
ਲਓ ਵੀ ਪਹਿਲਾਂ ਦੋਸਤੋ ਸ਼ੁਰੂਆਤ ਜਿਹੜੀ ਆਪਾਂ ਇਹਨਾਂ ਮੱਝਾਂ ਤੋਂ ਕਰਾਂਗੇ ਤੇ ਦੂਜਾ ਸੂਆ ਇੱਕ ਰੰਗ ਆ, ਬਿਲਕੁਲ ਤੁਸੀਂ ਆ ਵੇਖੋ, ਠੀਕ ਆ ਜੀ।
ਇਹ ਦੂਜਾ ਸੂਆ ਝੋਟੀ ਆ ਵੀਰੇ। ਹਾਂਜੀ, ਮਗਰ ਕੱਟੀ ਆ, ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ।
ਚੌ ਪੰਜਾਂ ਕੁ ਦਿਨਾਂ ਦਾ ਸੂਆ, ਮਗਰ ਕੱਟੀ ਆ ਬੱਚਾ ਵੇਖੋ, ਬਿਲਕੁਲ ਕੂਲਾ ਬੱਚਾ, ਠੀਕ ਆ ਜੀ।
ਹਾਂਜੀ ਹਾਂ, ਨਾੜੂ ਨਾਲ ਆਵੇ ਆਵੇ ਨਾੜੂ,
ਮਗਰ ਕੱਟੀ ਆ, ਕੂਲਾ ਬੱਚਾ ਆ, ਕਰੋ ਚੈੱਕ, ਠੀਕ ਆ।
ਗਿੱਲਾ ਨਾੜੂ ਆ ਜੀ।
ਨਾੜੂ ਬਿਲਕੁਲ ਗਿੱਲਾ ਨਾੜੂ ਬੱਚੇ ਦੇ ਨਾਲ।
ਹਾਂਜੀ,
ਅੱਜ ਤੀਜਾ ਚੌਥਾ, ਤੀਜਾ ਚੌਥਾ ਤੇ ਅਮਰਤ ਅੱਜ ਚੌਂਕ ਦਿਨਾਂ ਦੀ ਸੂਈ ਥੱਲੇ ਦੁੱਧ ਜਾਂ ਬੌਲਾ ਕੱਚਾ ਕਿੰਨਾ ਕੁ?
ਨੌ ਕਿਲੋ ਵੀਰ ਚਵਾ ਕੇ ਦਵਾਂਗੇ, ਸਾਫ਼ ਕੀਤੀ ਮੈਂ, ਠੰਡਾ ਦੁੱਧ।
ਠੀਕ ਹੈ ਜੀ।
ਚਵਾ ਪਸਮਾ ਦੀ ਇੱਕ ਨੰਬਰ, ਥਣ ਥੋੜਾ ਭਾਰਾ ਰੱਖਦੀ, ਦੁੱਧ ਦਾ ਨਾ ਫਰਕ ਹੋਊ, ਚਵਾ ਚ ਵੀ ਓਨਾ ਹੀ ਪਊ।
ਬਹਿਣੀ ਵਾਲਾ ਮਗਰਲਾ, ਠੀਕ ਆ। ਅਮਰਤ ਵੀਰੇ, ਇੱਕ ਤੁਸੀਂ ਇਸ ਝੋਟੀ ਦਾ ਦੱਸ ਰਹੇ ਸੀ ਵੀ ਇੱਕ ਖੋਲ ਲੱਥਾ ਸੀ ਤੇ ਜੁਆਇੰਟ ਕਰਾਇਆ ਸੀਗਾ ਨਾਲ,
ਹਾਂਜੀ ਹਾਂਜੀ ਵੀਰ ਜੀ, ਆਵੇ ਮਾੜਾ ਜਿਹਾ ਕਿਸੇ ਨੇ ਜੁਆਇਨ ਕੀਤਾ, ਆਪਾਂ ਨਹੀਂ ਕੀਤਾ, ਪਿੱਛੋਂ ਲੱਗਾ।
ਖੋਖ ਲੱਥ ਗਿਆ ਸੀਗਾ ਤੇ ਉੱਪਰੋਂ ਮਤਲਬ ਕਿ ਜੋੜਿਆ ਤੇ ਥੱਲਿਓਂ ਮਤਲਬ ਕਿ ਖੋਖ ਦੇ ਥੱਲਿਓਂ ਸਿੰਗ ਮੁੱਢੋਂ, ਠੀਕ ਹੈ।
ਹਾਂਜੀ, ਲਿੱਥਾ ਵਾ। ਹਾਂਜੀ ਹਾਂਜੀ, ਹਾਂ ਹਾਂ ਵੀਰੇ, ਕੋਈ ਗੱਲ ਨਹੀਂ ਤੇ।
ਲਓ ਵੀ ਦੋਸਤੋ, ਠੀਕ ਹੈ ਜੀ, ਇਹ ਦੱਸਣਯੋਗ ਗੱਲ ਸੀ ਵੀਰਾਂ ਦਾ ਵੀ ਖੋਖ ਲੱਥਾ ਸੀਗਾ ਤੇ ਉਹ ਜੁਆਇੰਟ ਕਰਵਾਇਆ ਸੀ, ਠੀਕ ਹੈ ਜੀ। ਸਿੰਗ ਤੁਸੀਂ ਵੇਖ ਸਕਦੇ ਜੇ, ਕਈ ਨਾ ਪਸ਼ੂ ਭਿੜ ਭੁੜ ਕੇ ਜਾਂ ਵੈਸੇ ਉੱਪਰੋਂ ਖੋਲ ਲਵਾ ਲੈਂਦੇ ਆ ਤੇ ਜਾਂ ਸੰਗਲ 'ਚ ਫਸਾ ਕੇ ਕਿਤੇ ਲਵਾ ਲਿਆ ਹੋਊਗਾ ਤੇ ਉੱਪਰੋਂ ਜੁਆਇੰਟ ਕੀਤਾ, ਠੀਕ ਹੈ ਜੀ।
ਹਾਂਜੀ ਹਾਂਜੀ
ਆਹ ਕਰੋ ਚੈੱਕ।
ਵੀਰੇ, ਜੇ ਪੂਰ ਮਾਰੇ ਆਪਾਂ ਕਿਰਾਇਆ ਵੀ ਦੇਵਾਂਗੇ, ਹੋਰ ਦੱਸੋ।
ਹਰ ਵਾਰ ਕਹੀਦਾ ਆਪਾਂ ਕੋਈ ਲਾਮਾ ਹੋਵੇ ਤੇ
ਬਸ ਡੰਗਰ ਚਵਾਈ ਦਾ ਸਾਫ ਲਈਦਾ ਵਾ, ਮਾੜਾ ਡੰਗਰ ਨਹੀਂ ਲੈਣਾ।
ਦੇਖੋ ਜੀ, ਠੀਕ ਆ। ਅਮਰ ਤੋਂ ਵੈਸੇ ਤੁਸੀਂ ਚਲੋ ਦੋ ਚਾਰ ਡੰਗ ਚਵਾਈ ਕਰ ਲਈ ਆ, ਚੋਣ ਜਾਣ ਅਗਲੇ ਪਿਛਲੇ ਦੀ ਬਰਾਬਰ ਆ।
ਵੀਰੇ ਧਾਰ ਦਾ ਫਰਕ ਹੋਊ ਤਾਂ ਕਹਿ ਦਿਓ।
ਲਓ ਜੀ,
ਕੱਦ ਬੁੱਤ ਵਾਲੀ ਮੈਂ ਆ ਉਹ ਜੀ ਥੋੜਾ
ਪੁੱਛਣਾ ਦੋਸਤੋ ਆਪਣਾ ਫਰਜ਼ ਬਣਦਾ, ਕਿਉਂਕਿ ਤੁਸੀਂ ਦੂਰੋਂ ਦੁਰਾਡਿਓਂ ਜਿਹੜਾ ਤੁਰ ਪੈਂਦੇ ਜੋ, ਐਡੀ ਦੂਰੋਂ ਆਉਂਦੇ ਹੋ, ਠੀਕ ਆ ਜੀ। ਸੋ ਕਿਸੇ ਵੀਰ ਨੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਜਿਹੜਾ ਸੌਦਾ ਕਰਕੇ ਆਉਣਾ ਹੁੰਦਾ ਤੇ ਖਰਾਬ ਨਾ ਹੋਵੋ ਕੱਲ ਨੂੰ, ਇਸ ਕਰਕੇ ਵਾਰ-ਵਾਰ ਪੁੱਛੀਦਾ ਵੀ ਕੋਈ ਜਿਹੜੀ ਦਿੱਕਤ ਪਰੇਸ਼ਾਨੀ ਨਾ ਆਵੇ ਕਿਸੇ ਨੂੰ, ਠੀਕ ਆ। ਕੱਦ ਵੱਡਾ ਇਸ ਮੱਝ ਦਾ, ਕੱਦ ਵੱਡਾ, ਵੇਲ ਬੂਲ ਵੀ ਲੰਬੀ ਪੂਰੀ ਹੈ, ਠੀਕ ਆ। ਆਹ ਲਓ ਜੀ,
ਬੱਚੇ ਨੂੰ ਥੋੜਾ ਕਾਹਲਾ ਪੈਂਦੀ,
ਤਾਂ ਤਾਜ਼ੀ ਸੂਣ ਕਰਕੇ ਥੋੜਾ ਬੱਚੇ ਦਾ ਤਮਾ ਜਿਹਾ ਕਰਦੀ ਹੈ, ਭੱਜਦੀ ਹੈ ਪਿੱਛੇ।
ਓਦਾਂ ਮੈਂ ਸੀਲ ਆ।
ਹਾਂਜੀ ਹਾਂਜੀ, ਆਹ ਦੇਖੋ ਜੀ, ਠੀਕ ਆ। ਸੋ ਮਗਰ ਵੀ ਕੱਟੀ, ਆਪ ਦੂਜੇ ਸੂਬੇ, ਠੀਕ ਆ। ਆਹ ਦੇਖੋ, ਠੀਕ ਆ। ਸੋ ਚੰਗੀ ਆ ਚਵਾਈ ਚਬੂਈ ਦੀ।
ਚਵਾਈ ਬੜੀ ਵਧੀਆ ਵੀਰ ਜੀ, ਬਹੁਤ ਜ਼ਿਆਦੀ ਸੋਹਣੀ। ਕਹਿਣ ਨੂੰ ਤੇ ਚੌਦਾਂ ਵੀ ਚਵਾ ਦਾਂਗੇ, ਪਰ ਜਿਹੜਾ ਚੋ ਲੈਣਾ ਉਹ ਦੁੱਧ ਬਾਰਾਂ ਤੇਰਾਂ ਕਿਲੋ ਥੋੜਾ ਨਹੀਂ ਹੁੰਦਾ।
ਆ ਨਹੀਂ ਜੋ ਜਾਇਜ਼ ਜਾਇਜ਼ ਜਿੰਨਾ ਕੁ ਚਵਾ ਦੇਗੀ, ਜਿੰਨੀ ਕਿ ਚਲੋ ਪਸ਼ੂ ਦੀ ਕਰਤੂਤ ਆ, ਜਿੰਨਾ ਕੁ ਚਵਾ ਦੇ, ਸੌਖਾ ਚਵਾ ਦੇ ਜਾਂ ਚੰਗੀ ਸੇਵਾ ਤੇ ਚਵਾ ਦੇ ਤੇ ਦੁੱਧ ਚੰਗਾ ਚਵਾ ਦੇ।
ਲੇਵਾ ਮੈਂ ਇਹਨੂੰ ਬਹੁਤ ਸੋਹਣਾ ਲੱਗਾ। ਫਿਰ ਥਣ ਵੇਖੋ। ਹਾਂਜੀ, ਚੋਣ ਨੂੰ ਵੀਰ ਅਗਲਾ ਸੇਵਾ ਨਾ ਬਣਾ ਚੌਦਾਂ ਚੋਲੇ ਆਪਾਂ ਨਹੀਂ ਕਹਿੰਦੇ, ਪਰ ਲੇਵਾ ਦੱਸਦਾ ਮੈਂ ਤਾਂ ਦੁੱਧ ਬਾਰਾਂ ਤੇਰਾਂ ਕਿਲੋ ਦਊਗੀ।
ਠੀਕ ਹੈ ਜੀ। ਲੈ ਵੀ ਅਮਰਤੇ ਦੀ ਕੀ ਮੰਗ ਵੀਰੇ, ਕੀ ਡਿਮਾਂਡ ਕਰਦਾ?
ਮੇਰੇ ਮੁੱਲ ਪਚਾਨਵੇਂ ਹਜ਼ਾਰ ਰੁਪਇਆ ਕਰਦੇ, ਨੱਬੇ ਚੋਂ ਮਾਨਤਾਨ ਕਰਦਾ, ਛੋੜ ਛੱਪਾ ਕਰਦਾ, ਪਚਾਸੀ ਦੀ ਹਾਂ ਨਾ ਦੇਣੀ ਆ।
ਨੱਬੇ ਚੋਂ ਯੈਸ ਨੋ ਕਹਦੀ ਜਿਹੜੀ ਗੱਲਬਾਤ।
ਹਾਂ ਜੱਸ ਨੂੰ ਹੀ ਛੋੜ ਹੀ ਕਰਾਂਗੇ ਮਰਜ਼ੀ।
ਲਓ ਜੀ, ਪਚਾਸੀ ਹਜ਼ਾਰ ਦੀ ਇਹ ਭਰਾਵੋ ਤੁਹਾਨੂੰ ਮਿਲ ਜੂਗੀ, ਹਾਂ ਨਾ ਜਿਹੜੀ ਮਗਰ ਕੱਟੀ ਆ। ਸੋ ਬੱਚਾ ਵੀ ਤੁਹਾਨੂੰ ਦਿਖਾਤਾ, ਗਿੱਲੇ ਨਾੜੂਏ ਨਾਲ ਬੱਚਾ, ਠੀਕ ਆ। ਇੱਧਰ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਇੱਕ ਝੋਟੀ ਦਿਖਾਉਣੇ ਆ। ਸੋ ਕਾਫੀ ਵੀਰਾਂ ਦਾ ਸ਼ੌਂਕ niliravi ਝੋਟੀ ਖਰੀਦਣ ਦਾ, ਤੇ niliravi ਦੀ ਝੋਟੀ ਦੋਸਤੋ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ।
ਨੀਲੀ ਦੀ ਦੂਜਾ ਸੂਆ।
ਵੇਖੋ ਵਾਈਟ ਫੇਸ, ਚਾਰੇ ਖੁਰ ਤੋਂ ਪਿਆ, ਠੀਕ ਆ ਜੀ। ਆਹ ਕਰੋ ਚੈੱਕ, ਥੱਲੇ ਥੁੱਲੇ ਦੀ ਇਹ ਵੀ ਪੂਰੀ ਖਬਰਦਾਰ ਹੈ। ਅਮਰਤ, ਕਿੰਨਾ ਕੁ ਦਿਨਾਂ ਦੀ ਸੂਈ ਹੈ?
ਹਾਂ, ਸੂਈ ਨੂੰ ਵੀਰੇ ਸਤਾਰਾਂ ਅਠਾਰਾਂ ਦਿਨ ਹੋ ਗਏ।
ਲਓ ਜੀ, ਸਤਾਰਾਂ ਅਠਾਰਾਂ ਕੁ ਦਿਨਾਂ ਦਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਮਗਰ ਤੇ ਕੱਟਾ।
ਹਾਂਜੀ, ਕੱਟਾ ਵੀਰੇ।
ਲਓ ਜੀ, ਮਗਰ ਕੱਟਾ। ਇਹ ਕਿੰਨੇ ਕੁ ਤੇ ਚੱਲਣ ਡਈ ਦੁੱਧ ਤੇ?
ਹਾਂਜੀ ਵੀਰੇ, ਨੌ ਤੋਂ ਦਸ ਕਿਲੋ।
ਕਿੰਨੇ ਦੁੱਧ ਤੇ ਚੱਲਣ ਡਈ ਆ? ਨੌ ਦਸ ਕਿਲੋ। ਤੇ ਚੋਣ ਜਾਣ ਦੀ ਸਾਫ਼ ਹੈ।
ਚੋਣ ਇੱਕ ਨੰਬਰ ਆ ਵੀਰੇ, ਜੂੜ ਲੈਂਦੀ ਅਗਲੀਆਂ ਲੱਤਾਂ ਨੂੰ
ਅਗਲੀਆਂ ਲੱਤਾਂ ਨੂੰ ਦੋਸਤੋ ਜੂੜ ਪਾਈਦਾ, ਇਹ ਆ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ।
ਐਵੇਂ।
ਆਹ ਵਾਈਟ ਫੇਸ ਆ, ਆਹ ਲਓ ਠੀਕ।
ਹਾਂ,
ਅਮਰਤ ਐ ਨੂੰ ਐ ਨੂੰ ਤੋਰ ਇੱਕ ਵਾਰੀ ਹੋਰ।
ਇਹ ਗਜਾਈ ਆ।
ਲਓ ਜੀ, ਸਿੰਗਾਂ ਸੁੰਗਾਂ ਦੀ ਪੂਰੀ ਗਲਾਈ ਆ, ਲੰਬਾਈ ਲੰਬੂਈ ਪੂਰੀ ਆ ਝੋਟੀ ਦੀ। ਹੈ ਵੀ ਦੂਜੇ ਨੇ ਨਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਹੈ ਵੀ ਦੂਜੇ ਸੂਬੇ, ਠੀਕ ਆ ਜੀ। ਸੋ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਸਿੰਗਲ ਹੱਡੀ ਦੀ ਤੇ ਥਣ ਭਾਂਡੇ ਦੀ ਪੂਰੀ ਖਬਰਦਾਰ। ਹਾਂਜੀ, ਮੋੜ ਦਿਓ ਅਮਰਤ।
ਸੋ ਸ਼ਕੀਨੀ ਸ਼ਕੂਨੀ ਵਾਲੇ ਪਾਸੇ ਦੋਸਤੋ ਪੂਰੀ ਐਂਡ ਆ, ਠੀਕ ਆ ਜੀ। ਸ਼ਕੀਨੀ ਵੀ ਪੂਰੀ ਆ। ਸੋ ਦੁੱਧ ਵੀ ਤੁਹਾਨੂੰ ਦੱਸ ਹੀ ਦਿੱਤਾ ਨੌ ਦਸ ਨੌ ਦਸ ਹਨਾ ਜੀ।
ਹਾਂਜੀ ਹਾਂਜੀ ਵੀਰੇ, ਚੋ ਕੇ ਦੋ ਟਾਈਮ ਤਿੰਨ ਟਾਈਮ ਜੂੜ ਲੈਂਦੀ, ਜਿਹੜਾ ਗੱਲ ਆ ਬੱਚਾ ਛੱਡ ਕੇ ਪਸਮਾਉਂਦੀ।
ਹਾਂਜੀ। ਲਓ ਵੀ ਅਗਲੀਆਂ ਲੱਤਾਂ ਨੂੰ ਦੋਸਤੋ ਜੂੜ ਵੰਗਾ ਪਾਈਦਾ ਅਗਲੀਆਂ ਲੱਤਾਂ ਨੂੰ, ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਠੀਕ ਹੈ ਜੀ। ਲਓ ਜੀ
ਹਾਂਜੀ
ਆਪਣੇ ਲਓ ਜੀ। ਸੋ ਥਣ ਭਾਂਡਾ ਜਿਹੜਾ ਚੈੱਕ ਕਰੋ, ਠੀਕ ਆ ਜੀ। ਵੈਸੇ ਵਿਰਲ ਵੰਡ ਬਹੁਤ ਵਧੀਆ, ਠੀਕ ਆ ਜੀ। ਵਿਰਲ ਵੰਡ ਚੰਗੀ ਆਪਸੀ ਥਣਾਂ ਦੀ। ਹਾਂਜੀ, ਆਹ ਦੇਖੋ ਜੀ, ਆਹ ਲਓ, ਠੀਕ ਆ। ਅਮਰ ਤੇ ਅੱਜ ਆਪਾਂ ਦੇ ਦਈਏ ਕਿੰਨੇ ਦੀ ਵੀਰ?
ਵੀਰੇ ਮੁੱਲ ਇਹਦਾ ਕਰ ਲਈਏ ਆਪਣਾ ਲੱਖ ਪਚਾਨਵੇਂ, ਬਾਨਵੇਂ ਹਜ਼ਾਰ ਦੀ ਦੇ ਦਾਂ, ਬਾਨਵੇਂ ਹਜ਼ਾਰ ਦੀ ਦੇ ਦਾਂ।
ਬਾਈ ਬਾਨਵੇਂ ਹਜ਼ਾਰ ਦੀ।
ਹਾਂ ਨਾ ਕੁਛ ਹਾਂ ਛੋੜ ਛੱਪਾ ਕਰਾਂ ਮਰਜੀ।
ਯੈਸ ਨੋ। ਲਓ ਜੀ, ਬਾਨਵੇਂ ਹਜ਼ਾਰ ਦੀ ਭਰਾਵੋ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਵਿੱਚੋਂ ਛੋੜ ਛਾਪਾ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ, ਠੀਕ ਹੈ ਜੀ। ਸੋ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਸਪੇਸ ਵਾਂਡਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਸੋ ਚੰਗੀ ਆ ਝੋਟੀ ਜਿੰਨੀ ਆ ਸਾਰੀ ਸਾਫ ਸੁਥਰੀ ਆ, ਠੀਕ ਹੈ ਜੀ।
ਹਾਂ ਹਾਂਜੀ।
ਸੋ ਅਗਲੀਆਂ ਲੱਤਾਂ ਨੂੰ ਜੋੜ ਲੈਂਦੀ ਆ। ਅਮਰਤ ਇੱਕ ਤੀਜੇ ਨੰਬਰ ਤੇ ਆਪਣੇ ਕੋਲ ਵੀਰੇ ਆਹ ਖੜੀ ਆ ਵੈੜ,
ਐਚ ਐਫ ਦਾ ਵੀਰੇ ਕ੍ਰਾਸ ਆ ਗਿਆ ਜਰਸੀ।
ਜਰਸੀ ਨਾਲ ਐਚ ਐਫ ਦਾ ਕ੍ਰੋਸ।
ਹਾਂ ਚਵਾਪ ਸਮਾ ਬਹੁਤ ਸੋਹਣਾ ਵੱਛੀ ਨੂੰ ਲੱਗਾ
ਅਮਰਤ ਸੂਈ ਵੈਸੇ ਘੱਟੋ ਘੱਟ ਕਿੰਨੇ ਕੁ ਸਮੇਂ ਦੀ ਹੋਊਗੀ?
ਵੀਰੇ। ਉਹ ਡੇਢ ਦਾ ਹੁੰਦਾ, ਕੋਈ ਦੋ ਦਾ ਮੰਨ ਕੇ ਸੌਦਾ ਕਰ ਸਕਦਾ ਬਾ।
ਵੀ ਹੁਣ ਤਾਂ ਚਲੋ ਬਿਨ ਬੱਚਿਓ ਆ, ਚਲੋ ਇੱਕ ਐਸਟੀਮੇਟ ਅੰਦਾਜ਼ਾ ਹੀ ਆ।
ਹਾਂ ਹਾਂਜੀ ਹਾਂਜੀ ਬਾਰਾਂ ਕਿਲੋ ਵੀ ਚੋ ਕੇ ਦਵਾਂ।
ਦੁੱਧ ਕਿੰਨਾ ਚਵਾਰੀ ਆ?
ਇਹ ਨਹੀਂ ਇੱਕ ਟਾਈਮ ਆਪਣੇ ਕੋਲ, ਤਿੰਨ ਟਾਈਮ ਘਰੇ ਚੋਲੇ ਆਪਾਂ।
ਬਾਰਾਂ ਕਿਲੋ
ਪਿਛਲੀ ਵੀਡੀਓ ਮਈਆਂ ਪਾਈਆਂ, ਤਿੰਨ ਤਿੰਨ ਟਾਈਮ ਚਵਾ ਕੇ ਵੇਚੀਆਂ।
ਵੇਚੀਆਂ ਨੇ,
ਜਿਹੜੀ ਗੱਲ ਉਹ ਦੱਸਾਂਗੇ, ਦੂਜੀ ਗੱਲ ਨਾ ਨਿਕਲੂਗੀ।
ਠੀਕ ਹੈ ਜੀ। ਲਓ ਦੋਸਤੋ ਦੁੱਧ ਬਾਰਾਂ ਕਿਲੋ ਇਹਦੇ ਥੱਲੇ ਹਾਜ਼ਰ ਆ।
ਹਾਂਜੀ
ਕੱਦ ਵਾਲੀ ਆ ਚੰਗਾ ਜੀ, ਹੈ ਕੱਦ ਵਾਲੀ ਆ, ਵੱਡਾ ਕੱਦ ਕਾਠ ਆ, ਹਾਈਟ ਲੈਂਥ ਪੂਰੀ ਆ। ਸੋ ਸੂਆ,
ਜੇ ਵੀਰ ਕਿਸੇ ਚੰਗੇ ਘਰੇ ਸੇਵਾ ਤੋਂ ਨਹੀਂ ਆਈ, ਜੇ ਚੰਗੀ ਸੇਵਾ ਕੀਤੀ ਹੁੰਦੀ ਤੇ ਇਹੋ ਵੈੜ ਅੱਸੀ ਹਜ਼ਾਰ ਰੁਪਏ ਦੀ।
ਹਾਂਜੀ ਬਿਲਕੁਲ ਜੀ ਬਿਲਕੁਲ। ਆਹ ਦੇਖੋ ਅਮਰਤ ਸੂਆ ਵੀ ਹੋਊਗਾ ਤੀਜਾ ਕੁ।
ਆਹ ਤੀਜਾ ਹੈਗੀ ਵੀਰੇ।
ਠੀਕ ਹੈ ਜੀ।
ਆਪਾਂ ਪਾਈ
ਦੇਖੋ ਬਾਕੀ ਜਵਾਬ ਸਮਾਂ ਇੱਕੇ ਵਾਰੀ ਆਉਂਦਾ।
ਵੀਰੇ, ਡੋਕਾ ਵੀ ਮਗਰੋਂ ਪਾਇਓ, ਗਾਂ ਉਦਾਂ ਦੇ ਦਾਂਗੇ। ਹੋਰ ਦੱਸੋ
ਲਓ ਜੀ ਦੋਸਤੋ, ਜਿੰਨੀ ਕੁ ਗੱਲ ਕਰਨੀ ਹੁੰਦੀ ਉਨੀ ਕੀ ਅੰਮ੍ਰਿਤ ਕਰਦਾ ਵੈਸੇ, ਕਿਉਂਕਿ ਦੂਰੋਂ ਨੇੜਿਓਂ ਇੱਥੇ ਮੈਂ ਵਾਰ-ਵਾਰ ਫਿਰ ਉਹੀ ਗੱਲ ਦੁਹਰਾਵਾਂ ਤੇ ਚੰਗੀ ਗੱਲ ਨਹੀਂ ਵੀ ਆਪਦੀ ਤਸੱਲੀ ਤੁਸੀਂ ਵੀ ਕਰ ਲਿਆ ਕਰੋ। ਕੋਈ ਇਹ ਗੱਲ ਨਹੀਂ ਹੈਗਾ ਵੀ ਆਨਲਾਈਨ ਆਪਾਂ ਆਨੇ ਆ ਵੀ ਆਨਲਾਈਨ ਸੌਦਾ ਕਰੋ, ਪਰ ਮੇਰਾ ਵੀਰ ਉਹ ਤੁਹਾਡਾ ਗਾਂ ਵੀਰ ਤੇ ਯਕੀਨ ਆ, ਵਿਸ਼ਵਾਸ ਆ ਤੇ ਕਰੋ, ਨਹੀਂ ਤੇ ਆਪਣੀ ਤਸੱਲੀ ਇੱਥੇ ਆਣ ਕੇ ਕਰੋ, ਠੀਕ ਹੈ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਕਰਦੇ ਆ ਵਾਰ-ਵਾਰ, ਕਿਉਂਕਿ ਪਸ਼ੂ ਆ, ਪਸ਼ੂਆਂ ਦੀ ਵੈਸੇ ਕੋਈ ਗਰੰਟੀ ਤਸੱਲੀ ਨਹੀਂ ਹੁੰਦੀ ਕਿ ਜਿਹੜੀ ਹੁਣ ਤਸੱਲੀ ਮੌਕੇ ਤੇ ਆ, ਕੋਈ ਚਵਾਈ ਵਿੱਚ ਗੜਬੜ ਨਿਕਲੇ ਜਾਂ ਹੋਰ ਰਕਮ ਦੀ ਕੋਈ ਔਰ ਨਿਕਲੇ, ਠੀਕ ਹੈ ਜੀ, ਉੱਥੇ ਜ਼ਿੰਮੇਵਾਰ ਬੈਠਾ ਵੀਰ।
ਵੀਰੇ, ਥਣ ਦੀ ਵੱਧ ਘਾਟ, ਪਸਮਾ ਦੀ, ਦੁੱਧ ਦੀ ਗਾੜੀ ਕਿਸਮਤ ਏ ਮਹਾਰਾਜ ਦੇ ਵੱਸ।
ਹਾਂਜੀ ਹਾਂਜੀ ਹਾਂਜੀ। ਕੋਈ ਦਸਾਂ ਪੰਜਾਂ ਦਿਨਾਂ ਬਾਅਦ ਵੀਰ ਆਖੇ ਵੀਰੇ ਇਹ ਤਾਂ ਦਸ ਕਿਲੋ ਬਾਰਾਂ ਤੇ ਆ ਗਈ ਹਨਾ, ਉਹ ਤਾਂ ਅੱਗੇ ਸੇਵਾ ਦਾ ਕੋਈ ਸੇਵਾ ਕਰ ਲੂਗਾ ਤੇ ਦੋਸਤੋ ਲੈ ਲਾਂਗੇ ਆਪਾਂ ਦੁੱਧ।
ਹਾਂ ਹਾਂਜੀ ਹਾਂਜੀ ਆਪਣੇ ਘਰੇ ਵੀ ਤਿੰਨ ਡੰਗ ਚੋਲੇ ਬਣਾ, ਚਾਰ ਡੰਗ ਬਣਾ ਚੋਈ ਜਾਵੇ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਐਚ ਐਫ ਨਾਲ ਜਿਹੜਾ ਦੋਸਤੋ ਇਹ ਜਰਸੀ ਦਾ ਕ੍ਰੋਸ ਪਾਣ ਇਸ ਵੈੜ ਦੇ ਵਿੱਚ ਬਿਨਾਂ ਬੱਚੇ ਤੋਂ ਆ। ਇਸੇ ਤਰ੍ਹਾਂ ਕੋਈ ਵੀਰ ਵੰਗਾ ਪਾ ਕੇ ਤੁਸੀਂ ਆਪਣੀ ਚਵਾਈ ਕਰ ਸਕਦੇ ਜੀ, ਠੀਕ ਆ। ਸੋ ਬਾਰਾਂ ਕਿਲੋ ਇਸ ਵਕਤ ਦੇ ਥੱਲੇ ਜਿਹੜਾ ਹੁਣ ਮਿਲਕ ਹਾਜ਼ਰ ਆ। ਤੇ ਫੇਸ ਫੂਸ ਕੁਆਲਿਟੀ ਆ ਦੇਖੋ, ਐਚ ਐਫ ਨਾਲ ਜਿਹੜਾ ਜਰਸੀ ਕ੍ਰੋਸ ਆ।
ਹਾਂਜੀ, ਫਿਰ ਚਵਾ ਚੂ ਬੜਾ ਸੋਹਣਾ ਸੀ, ਠੰਡੀ ਧੀਰੀ ਬੜੀ।
ਆਹ ਵੇਖੋ, ਧਾਰ ਧੂਰ ਬੜੀ ਵਧੀਆ।
ਹੂੰ
ਆਹ ਕਰ ਦੋ ਵੇਖੋ ਚੈੱਕ।
ਬੋਲੀ ਜ਼ਿਆਦੀ ਚੰਗੀ ਹੈ।
ਸੋ ਚਾਰੇ ਥਾਂ ਜਿਹੜਾ ਦੋਸਤੋ ਚੰਗਾ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਰਹੇ ਆ ਵਿੱਚ, ਆਹ ਕਰੋ ਚੈੱਕ, ਠੀਕ ਆ।
ਵੇਖ।
ਮੋਟੀ ਧਾਰ।
ਚਵਾਈ ਐਡੀ ਸੋਹਣੀ ਫਿਰ ਐ ਮੋਗਾ ਹੀ ਆ ਤੇ ਪੰਜਾਂ ਵਾਲਾ ਜਵਾਕ ਭਾ ਦੇ ਉਹ ਚੋਦੂ ਇੰਨੀ ਪੋਲੀ ਸਮਾਨ ਸੁੱਟਦੀ ਆ, ਇੱਕੇ ਰਾਏ ਨਹੀਂ ਡੋਕਾ ਮੁੜਦੀ।
ਹਾਂ, ਅਮਰਤ ਦੇਣੀ ਕਿੰਨੇ ਦੀ ਆ?
ਵੀਰੇ ਮੁੱਲ ਜੇ ਤੇ ਵੈੜ ਸਹੀ ਮੇਰੇ ਬੱਚਾ ਹੁੰਦਾ ਤੁਹਾਨੂੰ ਪਤਾ ਕਿੰਨੇ ਦੀ, ਹੁਣ ਮੁੱਲ ਇਹਦਾ ਚਾਲੀ ਹਜ਼ਾਰ ਰੁਪਇਆ ਕਰਦੇ ਆ, ਛੱਤੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਛੋਟ ਛੱਪਾ ਕਰਾਂਗੇ।
ਆਹਾ, ਛੱਤੀ ਹਜ਼ਾਰ ਚੋਂ ਕਰਦੀ ਖੁੱਲਾ ਡੁੱਲਾ ਇਹ।
ਹਾਂ, ਪੈਂਤੀ ਹਜ਼ਾਰ ਦੀ ਦੇ ਦਾਂ ਲਾਸਟ ਹੋਰ।
ਯੈਸ ਨੋ?
ਹਾਂਜੀ,
ਲਓ ਵੀ ਪੈਂਤੀ ਦੋਸਤੋ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲੂਗੀ ਪੈਂਤੀ, ਠੀਕ ਆ ਜੀ, ਪੈਂਤੀ ਹਜ਼ਾਰ ਦੀ। ਸੋ ਵੈੜ ਕੱਦ ਬੋਤਾ ਲਈ ਆ, ਹੱਥ ਮੇਰਾ ਵੀਰ ਪਾ ਲਿਓ, ਠੀਕ ਆ ਜੀ। ਬਾਰਾਂ ਕਿਲੋ ਦੁੱਧ। ਅੱਗੇ ਅਮਰਤ ਆਪਣੇ ਕੋਲ ਇੱਕ ਸਾਹੀਵਾਲ ਅੰਗ ਚ ਆ ਗਈ ਆ,
ਸਾਹੀਵਾਲ ਪਿਓਰ ਚ ਆ ਗਈ ਵੀਰੇ, ਦੂਜਣ ਵੱਛੀ ਆ, ਬਾਲੀ ਜ਼ਿਆਦੀ ਚੰਗੀ ਆ, ਪਲੀ ਪਲੋਸੀ ਵੇਖੋ, ਵੇਖੋ ਬੂਥੀ ਝਾਲਰ ਝੂਲਰ ਕਿੱਡੀ ਵਧੀਆ ਵੈੜ ਨੂੰ
ਦੂਜਣੀ ਆ। ਲਓ ਵੀ ਤੁਸੀਂ ਇੱਕ ਵਾਰੀ ਬਾਹਰ ਕੱਢ ਕੇ ਦਿਖਾਉਣੇ ਆ ਤੁਹਾਨੂੰ ਪੂਰਾ ਜਲਵਾ। ਸੋ ਬਾਕੀ ਫੇਸ ਕੁਆਲਿਟੀ ਦੇਖਣੀ ਆ ਤੇ ਬੰਨ ਬੁੰਨ ਉਸੇ ਤਰ੍ਹਾਂ ਬੰਨ ਵੀ ਹੈਗਾ, ਠੀਕ ਆ ਜੀ। ਫਰੰਟ ਲੱਤਾਂ ਤੋਂ ਬਿਲਕੁਲ ਸਾਹਮਣੇ ਜਿਹੜਾ ਬੰਨ, ਪੂਛ, ਬਾਕੀ ਜਿਹੜੀ ਮਾਰਕਿੰਗ ਆ, ਕਰੈਕਟਰ ਆ, ਉਹ ਤੁਸੀਂ ਚੈੱਕ ਕਰ ਲਿਓ, ਠੀਕ ਆ ਜੀ। ਸਾਹੀਵਾਲ ਅੰਗ ਵਾਲੀ ਵੈੜ ਦੇ। ਸੋ ਪਲੀ ਗੁਲੀ ਆ, ਹਾਂ ਪਲੀ ਗੁਲੀ ਆ, ਪਲੀ ਗੁਲੀ ਆ ਪੂਰੀ, ਠੀਕ ਆ ਜੀ।
ਹੈਗੀ, ਸ਼ਾਹੀ ਵਾਲਾ ਹੈਗੀ ਮਾਝੀ ਆ ਹਿਸਾਬ ਨਾਲ ਤੁਰਦੀ ਭਲਵਾਨਾਂ ਵਾਂਗੂ ਪਲੀ ਵੇਖੋ।
ਗੋਲ ਆ ਬਿਲਕੁਲ, ਜਿੱਦਾਂ ਕਿ ਆਪਾਂ ਕਹਿ ਦਿੰਦੇ ਵੀ ਗੋਲ ਸਰਾਣੇ ਵਾਂਗੂ, ਠੀਕ ਆ। ਤਾਂ ਦਿਨ ਅਮਰਤ ਲੈ ਜੂ ਅਜੇ ਅੱਠ ਸੱਤ।
ਹਾਂ ਵੀਰੇ, ਇੰਨੇ ਕ ਲੈ ਹੀ ਜਾਣੇ ਆ।
ਲਓ ਵੀ ਕਿਸਾਨ ਵੀਰੋ, ਦਿਨ ਅੱਠ ਲੈ ਜੇ, ਸੱਤ ਲੈ ਜੇ।
ਹਾਂਜੀ,
ਸੋ ਝਾਲਰ ਗਲ ਕੰਬਲ ਪ੍ਰੋਪਰ ਤੁਸੀਂ ਦੇਖ ਰਹੇ ਜੇ। ਸੋ ਲਵੀ ਵੱਛੀ ਆ ਵੈਸੇ, ਦੂਜਾ ਸੂਆ, ਮੂੰਹ ਦੰਦੀ ਤੇ ਜਵਾਨ ਹੋਊਗੀ।
ਨਹੀਂ ਵੀਰੇ, ਸ਼ਾਇਦ ਦੰਦਾਂ 'ਚ ਹੀ ਹੋਵੇ, ਫੜ ਕੇ ਨਹੀਂ ਵੇਖਿਆ, ਵੇਖ ਲਾਂ ਕੋਈ ਨਹੀਂ ਹੋਵੇ ਦੰਦਾਂ 'ਚ ਹੀ ਹੋਊ, ਅੱਛੀ ਹਜੇ ਲਵੀ ਆ।
ਠੀਕ ਹੈ ਜੀ, ਠੀਕ ਆ। ਕਿਉਂ ਲਵੀ ਜੀ ਲੱਗਦੀ ਨਾ ਫੇਸ ਫੂਸ ਕੁਆਲਿਟੀ ਤੋਂ।
ਹਾਂਜੀ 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 ਹਾਂਜੀ
ਲਓ ਵੀ ਦੋਸਤੋ, ਵੈਸੇ ਹੋ ਸਕਦਾ ਵੀਰਾਂ ਦਾ ਵੀ ਦੰਦਾਂ 'ਚ ਛੇਕ ਛੂਕ ਦੇ ਬਰਾਬਰ ਕਰਦੀ ਹੋਵੇ ਜਾਂ ਕੰਨੀ ਵਾਲੇ ਚੱਕੇ ਹੋਣ, ਠੀਕ ਆ ਜੀ। ਉਹ ਆਪਾਂ ਤੁਹਾਨੂੰ ਤਸੱਲੀ ਕਰਵਾ ਦਿਆਂਗੇ। ਵੈਸੇ ਥਣ ਪੂਰਾ ਲੰਬਾ ਥੀ ਚਵਾਈ ਵਾਲਾ। ਲਿਆਓ ਅਮਰਤ, ਮੋੜ ਦੋ।
ਥੋੜਾ ਜਿਹਾ ਨਾ ਵੱਛੀਆਂ ਘਰੋਂ ਨਹੀਂ ਕੱਢੀਆਂ, ਡਰਦੀਆਂ।
ਨਹੀਂ ਨਹੀਂ ਕੋਈ ਗੱਲ ਨਹੀਂ, ਥੋੜਾ ਨਵੇਂ ਆ ਨਾ ਪਸ਼ੂ, ਫੁਰਤੀਲੇ ਆ ਥੋੜੇ ਜਿਹੇ ਆ।
ਇੱਕ ਝੱਬੂ ਅੱਜ ਹੀ ਪਾਏ। ਲਹੂ ਵਾਲੀ ਵੱਛੀ ਆ, ਉਹ ਠੰਡੀ ਆ, ਉਹੋ ਜੀ ਨਹੀਂ ਸ਼ੂਕਰ ਹੈਗੀ ਜੇ ਕੋਈ ਆ।
ਲਓ ਪੈਂਤਾਲੀ ਆ। ਹਾਂ ਅਮਰ ਤਾਂ ਵੈਸੇ ਦਿਨ ਲੈ ਜੂ ਦਸ ਕ ਪੱਕੇ ਹਨਾ।
ਹਾਂ, ਦਸ ਤੇ ਵੀਰੇ ਲੈ ਜਾਓ।
ਲਓ ਜੀ, ਦਸ ਕੁ ਦਿਨ ਤਾਂ ਜਿਹੜਾ ਦੋਸਤੋ ਵੱਟ ਤੇ ਪਏ ਆ, ਬਾਕੀ ਕਈ ਨਾ ਪਸ਼ੂ ਪਲਿਆ ਪੁਲਿਆ
ਪਹਿਲਾਂ ਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਵੀਰ, ਐਤਕੀ ਚੌਦਾਂ ਪੰਦਰਾਂ ਕਿਲੋ ਦੀ ਆਸ ਕਰੇ ਕੋਈ।
ਪਹਿਲਣ ਨੇ।
ਹਾਂਜੀ ਹਾਂਜੀ
ਲਓ ਜੀ, ਪਹਿਲਣ ਨੇ ਦੁੱਧ ਦੱਸਣ ਮੁਤਾਬਕ ਅਮਰਤ ਦੇ ਵੀ ਪਿੱਛੋਂ ਜਿੱਥੋਂ ਵੀ ਆਈ ਆ ਦੱਸਿਆ ਵੀ ਬਾਰਾਂ ਤੇਰਾਂ ਕਿਲੋ ਦੁੱਧ ਭਰਾ ਗਈ ਸੀ।
ਤੁਹਾਨੂੰ ਪਤਾ ਵੀਰ ਸਾਹੀਵਾਲ ਮੱਝ ਆ ਇਹ।
ਮਾਝੀ ਵੀਰ ਇਹਦਾ ਦਸ ਕਿਲੋ ਦੇ ਦੇ ਤੇ ਮੈਨੂੰ ਲੱਗਦਾ ਵੀ ਦੂਜੀਆਂ ਗਾਵਾਂ ਦੇ ਪੰਦਰਾਂ ਅਠਾਰਾਂ ਕਿਲੋ ਦੇ ਬਰਾਬਰ ਆ।
ਹਾਂ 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 ਪਿਓਰ ਵੀ ਆ, ਕੋਈ ਨਹੀਂ ਆਖ ਸਕਦਾ ਕਿ ਇਹ ਸਾਹੀਵਾਲ ਪਿਓਰ ਨਹੀਂ।
ਹਾਂ
ਧੁੰਨ ਧੁੰਨ ਵੇਖੋ ਆ, ਸਾਰੀਆਂ ਨਿਸ਼ਾਨੀਆਂ ਪੂਰੀਆਂ।
ਲਓ ਵੀ ਦੋਸਤੋ, ਬੜੇ ਵੀਰ ਸ਼ੌਕੀਨ ਆ ਵੀ ਇੱਕ ਸ਼ਾਹੀਵਾਲ ਵਹਿੜਾ ਖਰੀਦਣ ਦੇ। ਸੋ ਉਹਨਾਂ ਵੀਰਾਂ ਦੇ ਲਈ ਇੱਕ ਤੋਹਫਾ ਅੰਮ੍ਰਿਤ ਨੇ ਕੱਢਤਾ, ਠੀਕ ਆ ਜੀ। ਸ਼ਾਹੀਵਾਲ ਅੰਗ ਦੇ ਵਿੱਚ ਗਲ ਗੁਲ ਕੰਬਲ ਕਾਫੀ ਹੈਵੀ ਤੇ ਬਾਕੀ ਨਸਲ ਜਾਤ ਤੁਸੀਂ ਵੇਖ ਹੀ ਲਈ ਆ, ਠੀਕ ਆ।
ਵੀਰ ਭਰਾ ਬੜੇ ਫੋਨ ਲਾਉਂਦੇ ਸੀ ਕਿ ਸ਼ਾਹੀਵਾਲ ਵੱਛੀ ਲੈਣੀਆਂ ਚੰਗੀਆਂ।
ਤੇ ਧੁੰਨ ਵੀ ਬਿਲਕੁਲ ਜਿਹੜਾ ਤਿੰਨ ਤੋਂ ਚਾਰ ਇੰਚੀ ਲੰਬਾ ਧੁੰਨ ਆ।
ਵੇਖੋ ਥਣ ਵੇਖੋ ਨਾਲੇ।
ਝੋਲ ਝਾਲ ਵੇਖੋ ਤੁਸੀਂ, ਚੈੱਕ ਕਰੋ, ਠੀਕ ਆ। ਇਸ ਦੂਜੇ ਸੂਬੇ ਵਾਲੀ ਵਹਿੜ
ਵੀਰੇ ਮੁੱਲ ਇਹ ਵੱਛੀ ਦਾ ਪੈਂਹਠ ਕਰਾ ਲਈਏ ਜੇ ਤੇ ਤਿਆਰ ਕਰਕੇ ਵੱਛੀ ਵੇਚੀਏ ਪੈਂਹਠ ਹਜ਼ਾਰ ਦੀ। ਵੇਖੋ ਵਿਰਲਾਂ ਮੁਰਲਾਂ ਕਿੰਨੀਆਂ ਹੈਂ।
ਹਾਂ, ਨਹੀਂ ਵਿਰਲਵਾ ਤਾਂ ਚੰਗੀ ਆ। ਥਣ ਵੀ
ਥਣ ਬੜਾ ਸੋਹਣਾ, ਫਿਰ ਥਣ ਐ ਰੁਕ ਰੁਕ ਦਾ ਕਰਨਾ, ਕੱਚੀ ਕੱਚੀ ਯਾਰ। ਹਾਂਜੀ ਕੱਚੀ ਕੱਚੀ।
ਬਿਲਕੁਲ ਜੀ ਬਿਲਕੁਲ, ਹਜੇ ਬੰਨਾ ਲਾਏ ਪਈ ਆ ਥੋੜਾ ਬਹੁਤਾ।
ਹਾਂ ਕਿਉਂ ਚੌਂ ਪੰਜਾਂ ਦਿਨਾਂ 'ਚ ਪੂਰਾ ਚੱਡਾ ਭਰ ਜਾਣਾ ਨੇ।
ਲਓ ਜੀ, ਠੀਕ ਹੈ ਜੀ,
ਝਾਲਰ ਝੂਲਰ ਵੇਖੋ ਐ ਸੂਹ ਤਾਂ ਹੀ ਆਉਂਦੀ।
ਬਿਲਕੁਲ ਬਿਲਕੁਲ।
ਹਾਂਜੀ
ਤੇ ਇਹ ਅੰਮ੍ਰਿਤ ਦੇ ਦਈਏ ਕਿੰਨੇ ਦੀ ਆਪਾਂ ਫਿਰ ਬੈੜ?
ਵੀਰੇ ਮੁੱਲ ਇਹਦਾ ਕਰਨ ਨੂੰ ਸੱਠ ਕਰਾ ਲਈਏ, ਪੈਂਹਠ ਕਰਾ ਲਈਏ, ਪਚਵੰਜਾ ਹੀ ਦੇਵਾਂਗੇ।
ਪਚਵੰਜਾ ਦੀ।
ਉਹ ਚੋਂ ਛੋਟ ਛੱਪਾ ਹੀ ਕਰਾਂਗੇ,
ਲਓ ਜੀ, ਪਚਵੰਜਾ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਵਿੱਚੋਂ ਲੈਸ ਹੋ ਜੂਗੀ, ਮਾਨਤਾਨ ਹੋ ਜੂਗਾ, ਠੀਕ ਹੈ ਜੀ।
ਮਾਨ ਤਾਂ ਨਹੀਂ ਹੋਊ ਥੋੜਾ ਬਹੁਤਾ।
ਜੋ ਵੀ ਦੋਸਤੋ ਕਈ ਵਾਰ ਵੀਰ ਕਹਿੰਦੇ ਆ ਵੀ ਰਾਹ ਸਿਰ ਦੀ ਗੱਲ ਤੇ ਪਚਵੰਜਾ ਹਜ਼ਾਰ ਵਿੱਚੋਂ ਕੋਈ ਸੌ ਦੋ ਸੌ ਦਾ ਉਹ ਮਾਨਤਾਨ ਹੋ ਜਾਊਗਾ ਮੌਕੇ ਤੇ, ਠੀਕ ਆ। ਤੇ
ਵੀਰੇ ਚਾਰ ਦੰਦ ਜੋ ਚੈੱਕ ਕਰ ਲਓ ਆ ਕੇ।
ਚੌਗੀ ਹੈ ਜੀ, ਵਿਖਾਇਓ ਮਾੜਾ ਜਿਹਾ।
ਹਾਂਜੀ ਆ ਵੇ।
ਆਹ ਦੇਖੋ ਜੀ, ਵਿਖਾਉਣੇ ਆਪਾਂ ਇੱਕ ਵਾਰੀ ਮਾੜਾ ਜਿਹਾ। ਲਓ ਜੀ, ਠੀਕ ਆ ਜੀ।
ਹਾਂਜੀ ਦੋ ਦੋ ਕੰਨੀਆਂ ਖਲੋਤੀਆਂ ਹੋਣਗੀਆਂ ਸਾਈਡਾਂ ਪਰ, ਚੈੱਕ ਕਰਕੇ ਖੜੇ ਕੋਈ।
ਲਓ ਜੀ, ਚੌਗੀ ਆ। ਮੈਂ ਪਹਿਲਾਂ ਹੀ ਆਖਿਆ ਸੀ ਵੀ ਇਹ ਹੈ ਲਵੀ ਆ ਵੈੜ, ਵੀ ਚਾਰ ਦੰਦ ਪਿਓਰ ਜਿਹੜੀ ਵੈੜ ਆ, ਹਜੇ ਛੇਕ ਦੇ ਕੰਨੀ ਵਾਲੇ ਜਿਹੜੇ ਦੋਸਤੋ ਦੁੱਧ ਦੰਦ ਆ, ਠੀਕ ਆ।
ਹਾਂ ਹਾਂਜੀ ਹਾਂਜੀ
ਤੇ ਖਲੋਤੇ ਆ ਸਤਾਈ ਦੰਦ, ਬਾਕੀ ਤੁਹਾਡੇ ਸਾਹਮਣੇ ਚਾਰ ਦੰਦ ਸਤਾਈ ਆ, ਠੀਕ ਆ ਜੀ। ਤੇ ਇਹ ਅੰਮ੍ਰਿਤ ਦੇ ਦਾਂਗੇ ਆਪਾਂ ਜਿਹੜੀ ਰੇਟ ਦੱਸ ਹੀ ਦਿੱਤਾ, ਵਿੱਚੋਂ ਦੋ ਸੌ ਰੁਪਇਆ ਛੋਟੀ ਹੈ ਦੱਸੇ ਵਿੱਚੋਂ।
ਪਚਵੰਜਾ ਹਜ਼ਾਰ। ਹਾਂ ਮਾਨ ਤਾਂ ਨਹੀਂ ਹੋਊ ਥੋੜਾ ਬਹੁਤਾ ਵੀਰੇ, ਜ਼ਿਆਦਾ ਨਹੀਂ।
ਚਲੋ ਜੀ, ਅੱਗੇ ਆਪਣੇ ਕੋਲ ਜਿਹੜਾ ਲਾਸਟ ਵਿੱਚ ਇਹ ਪਹਿਲਣ ਵੱਛੀ ਹੈ।
ਇਹ ਪਲੂਣ ਸੂਣੀ ਵੀਰੇ ਸ਼ਾਹੀਵਾਲ।
ਲਓ ਜੀ, ਇਹ ਸ਼ਾਹੀਵਾਲ ਦੇ ਵਿੱਚ ਦੋਸਤੋ ਥੋੜਾ ਜਿਹਾ ਕਿਤੇ ਨਾ ਕਿਤੇ ਕੋਈ ਵੀ ਕ੍ਰੋਸ ਮੰਨ ਲਏ, ਬਾਕੀ ਜ਼ਿਆਦਾਤਰ ਪਰਸੈਂਟੇਜ ਜਿਹੜੀ ਆ ਉਹ ਸ਼ਾਹੀਵਾਲ ਅੰਗ ਦੀ ਆ।
ਹਾਂਜੀ ਹਾਂਜੀ ਇਹ ਵੀਰੇ ਅੱਜ ਹੀ ਆਈ ਵੱਛੀ, ਥੋੜੀ ਡਰਦੀ ਆ, ਘਰੋਂ ਨਹੀਂ ਕੱਢੀ, ਉਦਾਂ ਠੰਡੀ ਬੜੀ।
ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ। ਹਾਂ ਠੀਕ ਹੈ ਜੀ।
ਹਾਂਜੀ ਉਹ ਨਵੇਂ ਥਾਂ ਦਾ ਕਰਕੇ ਥੋੜੀ ਜਿਹੀ ਡਰਦੀ। ਤਿੱਪੀ ਤੁੱਪੀ ਆਪਾਂ ਠੰਡੀ ਏਦਾਂ ਬਿਨਾਂ ਜੂਬ ਵੰਗੇ ਤੋਂ ਹੀ।
ਉਹਨੇ ਨਵਾਂ ਪਸ਼ੂ ਆ, ਥੋੜਾ ਨੇੜੇ ਨੇੜੇ ਤੋੜ ਲਿਆ, ਤੋੜ ਲਿਆ
ਹਾਂ ਇਹ ਹੋ ਵੀ ਦੋ ਦੰਦ ਸ਼ਾਇਦ।
ਅੰਮ੍ਰਿਤ, ਲਾਗੇ ਤੋੜ ਲਿਆ ਜੇ ਹੈ।
ਹਾਂਜੀ ਹਾਂਜੀ ਬਾਹਲਾ ਡਰ।
ਸੜਕ ਤੇ ਗੱਡੀਆਂ ਗੁੱਡੀਆਂ ਜਾਂਦੀਆਂ ਫਿਰ ਉਥੋਂ ਜ਼ਿਆਦਾ ਡਰਦੀ ਆ।
ਹਾਂਜੀ ਹਾਂਜੀ ਇਹ ਨਾ ਥੋੜਾ ਜਿਹਾ ਡਰਦੀ ਆ ਵੱਛੀ, ਬੂਥੀ ਵੇਖੋ ਨਿੱਕੀ ਜੀ ਆ।
ਇੱਥੋਂ ਦੋ ਵਾਰੀ ਦੋ ਵਾਰੀ ਤੋੜ ਕੇ ਦਿਖਾ ਦਿਆ ਜੀ। ਇਹ ਵੀ ਮੈਨੂੰ ਲੱਗਦਾ ਖੀਰੀ ਦੋਂਦੀ ਆ, ਮੋੜ ਲਾ ਕੇ।
ਆ ਖੀਰੀ ਦੇ ਜਾਂ ਦੋਂਦੀ ਹੋਊਗੀ, ਆਪਾਂ ਮੂੰਹ ਨਹੀਂ ਫੜਿਆ, ਫੜ ਕੇ ਵਿਖਾ ਦਿੰਨੇ।
ਲਓ ਵੀ ਖੀਰੀ ਦੋਂਦੀ ਮੈਨੂੰ ਲੱਗਦੀ ਹੈ। ਬਾਕੀ ਦੋਸਤੋ ਵੈਸੇ ਆਪਣਾ ਐਸਟੀਮੇਟ ਗਲਤ ਨਹੀਂ ਹੁੰਦਾਗਾ, ਤੇ ਬਾਕੀ ਤੁਹਾਨੂੰ ਆਪਾਂ ਮੂੰਹੋਂ ਦੰਦੋਂ ਫੜ ਕੇ ਦਿਖਾਵਾਂਗੇ ਜ਼ਰੂਰ। ਤੇ ਬਿਲਕੁਲ ਨਵੀਆਂ ਬੱਚੀਆਂ ਨੇ, ਆ ਕਰੋ ਚੈੱਕ।
ਵੀਰੇ ਸ਼ਾਹੀਵਾਲ ਦਾ ਫੋਨ ਵਾਲਾ ਆਉਂਦਾ ਸੀ ਕਿ ਵੀਰ ਭਰਾ ਕੋਈ ਵੀ ਲਾਉਂਦੇ ਸੀ ਕਿ ਸ਼ਾਹੀਵਾਲ ਵੱਛੀ।
ਵੀ ਜੋੜੀ ਲਿਆ ਕੇ ਫਿਰ ਜੋੜੀ ਲਿਆ ਕੇ ਖੜੀ ਕਰਤੀ ਅੱਜ।
ਹਾਂਜੀ ਹਾਂਜੀ ਲੱਭਣੀ ਤੇ ਇੱਕ ਅੱਧੀ ਹੋਰ ਹੀ, ਆਪਾਂ ਚਾਰ ਪਾਉਣੀਆਂ ਸੀ।
ਲੈ ਵੀ ਹਾਂ ਹਾਂ।
ਚਲੋ ਗਾੜੀ ਲੱਭਾਂਗੇ ਜ਼ਰੂਰ, ਮਿਹਨਤ ਕਰੀਦੀ ਬਥੇਰਾ ਕਿ ਚੰਗਾ ਤਾਂ।
ਲਓ ਵੀ ਦੋਸਤੋ ਵੱਛੀ ਵੱਛੀ ਆ, ਬਹੁਤ ਪਿਆਰੀ ਆ, ਠੀਕ ਆ ਜੀ।
ਹਾਂਜੀ
ਸੋ ਥਣ ਤਕਰੀਬਨ ਇਹ ਲਾਏ ਬਣਾਏ ਜ਼ਿਆਦਾ ਪਈ ਆ।
ਨਹਾਉਣ ਲੱਗਿਆ ਵੱਛੀ ਛਾਲ ਮਾਰ ਜੇ ਦੋਵਾਂ ਚੋਂ ਤੇ ਵੱਛੀ ਓਦਾਂ ਦੇ ਦਾਂਗੇ ਏਡੀ।
ਇਹ ਅੰਮ੍ਰਿਤ ਪਹਿਲਾਂ ਆ ਜਾਊਗੀ ਦੂਜੇ ਸੂਬੇ ਵਾਲੀ ਨਾਲੋਂ।
ਹਾਂਜੀ ਹਾਂਜੀ ਇਹਦੇ ਵੀਰੇ ਚਾਰ ਪੰਜ ਦਿਨ ਤਿਆਰੀ 'ਚ ਹੀ ਆ।
ਹਾਂ ਲਓ ਵੀ ਠੀਕ ਹੈ ਜੀ। ਸੋ ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਆਈ ਖਲੋਤੀ ਇਹ, ਠੀਕ ਹੈ ਜੀ। ਸੋ ਪਹਿਲਣ ਵੱਛੀ ਆ ਤੇ ਮੂੰਹ ਫੜ ਕੇ ਤਾਂ ਵੀ ਆਪਾਂ ਇੱਕ ਵਾਰੀ ਤਸੱਲੀ ਕਰਾਵਾਂਗੇ ਵੀਰਾਂ ਨੂੰ। ਪਹਿਲੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ ਕਿ ਸੂਆ ਦੂਜਾ ਤੇ ਚੌਕੀ ਸੀਗੀ, ਕਰਾ ਦੀ ਚੈੱਕ, ਦੱਸਦੀ ਆਪੇ।
ਇਹ ਵੀਰੇ ਚੌਗੀ ਆ ਵੀ, ਇਹ ਵੀ ਐਵੇਂ ਆਖੀਏ ਚੌਗੀ ਆ।
ਹਾਂਜੀ, ਚਾਰ ਦੰਦ ਹੀ ਆ, ਛੇ ਛੇ ਦੇ ਕੰਨੀ ਵਾਲੇ ਖੜੇ ਆ।
ਹਾਂ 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 ਹਾਂਜੀ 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 ਚੈੱਕ ਕਰਾ ਕੇ ਦਵਾਂਗੇ, ਆਪਾਂ ਕਹਿ ਨਹੀਂ ਸਕਦੇ ਜੋ ਜਿਹੜਾ ਉਹ ਉਹ ਦੱਸਾਂਗੇ, ਆਪਾਂ ਫੜ ਕੇ ਨਹੀਂ ਵੇਖਿਆ ਇਹ ਮੂੰਹ।
ਠੀਕ ਹੈ ਜੀ। ਲਓ ਜੀ, ਹੂੰ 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 ਲਓ ਜੀ, ਦੋਵੇਂ ਚੌਕੇ ਚੌਕੇ ਪਸ਼ੂ ਆ, ਠੀਕ ਆ ਜੀ।
ਚੌਗੀ ਆ, ਚੌਗੀ ਗਾਵਾਂ। ਹਾਂਜੀ
ਤੇ ਜੋੜੀ ਆ, ਜੋੜੀ ਕਮਾਲ ਦੀ ਆ। ਇਹ ਅੱਜ ਦੇ ਦਾਂਗੇ ਕਿੰਨੇ ਦੀ ਪਾਈਲਣ?
ਵੀਰੇ ਮੁੱਲ ਇਹਦਾ ਪੰਜਾਹ ਏ, ਪੰਤਾਲੀ ਹਜ਼ਾਰ ਚ ਮਾਨਤਾਨ ਕਰਾਂ ਥੋੜਾ ਬਹੁਤਾ।
ਪੰਤਾਲੀ ਚੋਂ।
ਹਾਂ ਛੋੜ ਛੱਪਾ ਕਰ ਦਾਂਗੇ, ਕੋਈ ਨਹੀਂ ਵੀਰ ਫੋਨ ਲਾਵੇ ਕੋਈ।
ਲਓ ਜੀ,
ਠੰਡੀ ਆ, ਉਹ ਜੀ ਸ਼ੂਕਰ ਨਹੀਂ ਹੈਗੀ।
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਛੋੜ ਛੱਪਾ ਹੋ ਜਾਊਗਾ। ਤੇ ਜੋੜੀ ਕਿਸੇ ਵੀਰ ਨੇ ਪਾਉਣੀ ਅੰਮ੍ਰਿਤ ਫਿਰ ਵੀ।
ਕੋਈ ਗੱਲ ਨਹੀਂ ਵੀਰੇ, ਮਾਨਤਾਨ ਖੁੱਲਾ ਕਰਾਂਗੇ, ਕੋਈ ਫੋਨ ਲਾਵੇ ਵੀਰ ਮੇਰਾ, ਜੋੜੀ ਲੈਣੀ ਹੋਵੇ।
ਲਓ ਜੀ, ਤਾਂ ਜੋੜੀ ਕਿਸੇ ਭਰਾ ਨੇ ਖਰੀਦਣੀ ਹੈ ਤੇ ਮਾਨਤਾਨ ਦੋਸਤੋ ਹੋਰ ਹੋ ਜਾਊਗਾ ਵਿੱਚੋਂ, ਠੀਕ ਆ ਜੀ।
ਹਾਂਜੀ
ਤੇ ਕਿਉਂਕਿ ਟਰਾਂਸਪੋਰਟ ਦਾ ਕੋਈ ਖਰਚੇ ਦਾ ਵੀਰ ਹਿਸਾਬ ਕਿਤਾਬ ਲਾ ਲੈਂਦੇ ਆ ਵੀ ਦੂਰੋਂ ਨੇੜੇ ਆਉਣਾ, ਠੀਕ ਆ ਜੀ, ਜੋੜੀ ਪਾ ਲਵੇ।
ਪਰ ਐਨ ਠੰਡੀਆਂ ਬਰਫ ਵਰਗੀਆਂ, ਉਹੋ ਜਿਹੀਆਂ ਸ਼ੂਕਰਾਂ ਨਹੀਂ ਹੈਗੀਆਂ, ਡਰਦਾ ਵਾ ਡੰਗਰ ਲੈ, ਡਰਦੀਆਂ ਹੀ ਆ ਬਸ।
ਹਾਂ, ਤੇ ਨਵੀਆਂ ਵੱਛੀਆਂ ਚਲੋ ਹਜੇ ਘਰੋਂ ਘਰੋਂ ਨਿਕਲ ਗਈਆਂ ਨਹੀਂ, ਘਰੋਂ ਹੀ ਪਹਿਲੀ ਵਾਰੀ ਨਿਕਲੀਆਂ ਲੱਗਦਾ।
ਹਾਂ ਬਸ ਬਸ ਇਹ ਵੀਰੇ ਆਓ ਅੱਛੀ ਤੇ ਖੁੱਲੀ ਰਹੀ ਨਾ ਜਿਹੜੀ, ਤੇ ਇਹ ਵੱਜੀ ਸੀ, ਚਲੋ ਐਵੇਂ ਆਖੀਏ ਤੁਹਾਨੂੰ, ਇਹ ਤਾਂ ਥੋੜੀ ਕਾਲੀ ਪੈਂਦੀ ਖੁੱਲੀ, ਰੱਸਾ ਰੁੱਸਾ ਹੁਣ ਪਾਇਆ।
ਅੱਛਾ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਵੀ ਕਿਸਾਨ ਵੀਰੋ, ਇਹ ਜਿਹੜੇ ਨਗ ਸੀ ਅੱਜ ਵੀਰ ਅੰਮ੍ਰਿਤ ਦੇ ਕੋਲ, ਤੇ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਗਈ ਹੈ, ਠੀਕ ਹੈ ਜੀ। ਇੱਥੇ ਆਣ ਕੇ ਆਪਣੀ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਲਿਓ।
ਵੀਰੇ ਸੂਏ ਸਵਾਏ ਨਾਗਾ ਚੋਗੇ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਆਪਣੇ ਘਰੇ ਚੋਲੇ, ਬਾਅਦ ਦਾ ਕੋਈ ਲਾਮਾ ਨਹੀਂ। ਜਿਹੜਾ ਵੀਰ ਆਨਲਾਈਨ ਥੋੜੂ ਉਹਦੀ ਫੁੱਲ ਗਰੰਟੀ ਹੋਊ ਆਪਣੀ ਦੋ ਦਿਨ ਗਾੜੀ ਸੇਵਾ ਦਾ,
ਆ ਬਿਲਕੁਲ ਜੀ, ਗਾਲੀ ਸੇਵਾ ਬਿਲਕੁਲ। ਲਓ ਜੀ,
ਕਿਉਂਕਿ ਦੋ ਤਿੰਨ ਦਿਨ ਆਪਣੀ ਸੇਵਾ ਤੇ ਦੁੱਧ ਦੇ ਦੂ, ਮੁੜ ਕੇ ਕੋਈ ਆਖੇ ਵੀਰ ਕੀ ਦੁੱਧ ਵੱਧ ਆ ਘੱਟ ਆ, ਉਹ ਸੇਵਾ ਵਾ।
ਨਹੀਂ ਉਹ ਤਾਂ ਸੇਵਾ ਤੇ ਫਿਰ ਸੇਵਾ ਕਰ ਲੂਗਾ ਤੇ ਲੰਮਾ ਸਮਾਂ ਮੇਨਟੇਨ ਰੱਖ ਲੂਗਾ ਕੋਈ ਭਰਾ।
ਹਾਂਜੀ ਹਾਂਜੀ ਗੱਬਣ ਡੰਗਰ ਜਿਹੜਾ ਉਹ ਤਿੱਪ ਕੇ ਭਰਾ ਕੇ ਖੜੇ, ਕੋਈ ਆਨਲਾਈਨ ਸੌਦਾ ਨਾ ਕਰੇ, ਸਗੋਂ ਆਪਦੀ ਅੱਖੀਂ ਲੈ ਆਵੇ, ਨਾਲੇ ਸ਼ਿਕਵਾ ਕੋਈ ਨਹੀਂ, ਸਾਡੀ ਵੀ ਗਾਰੰਟੀ ਖਤਮ ਹੋ ਜਾਂਦੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਇਹ ਨਗ ਸੀ ਅੱਜ ਟੋਟਲ ਪੰਜ ਆ, ਜਿਨ੍ਹਾਂ ਚ ਦੋ ਤੁਹਾਨੂੰ ਸਾਹੀਵਾਲ ਅੰਗ ਦੇ ਵਿੱਚ ਵੜਾਂ। ਪਰ ਤੇ ਇੱਕ ਨੰਬਰ ਬੋਲ ਦਈਏ ਆਪਣੇ ਭਰਾ।
ਨੰਬਰ ਵੀਰੇ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ, ਦੋ ਤੇ WhatsApp ਚੱਲਦਾ। ਕੋਈ ਵੀ ਵੀਰ ਮੇਰਾ ਆਨਲਾਈਨ ਸੌਦਾ ਕਰੂਗਾ ਸਾਰਾ ਕਰਕੇ ਰੀ ਨਾ ਐਨ ਵੀਰ ਮੇਰਾ ਫੇਰ ਸਾਈ ਪਾਵੇ ਕੋਈ, ਕਿਉਂਕਿ ਤੇ ਘੰਟੇ ਦੋ ਘੰਟੇ ਮਾਲ ਵਿਕਣਾ ਹੁੰਦਾ ਵੀਰ ਆਪਣਾ।
ਹਾਂ ਆਹ ਹਾਂ, ਇਹ ਪੈਣਾ ਚੰਗੀ।
ਪਿਛਲੀ ਵੀਡੀਓ 'ਚ ਮਾਲ ਪਾਇਆ ਸਾਰਾ ਹੀ ਚੰਗਾ ਵੱਡਾ, ਐਰਕੀ ਚਲੋ ਸਾਹੀਵਾਲ ਦੀ ਡਿਮਾਂਡ ਬੜੀ ਆਈ ਸੀ ਤੇ ਆਪਾਂ ਸਾਹੀਵਾਲ ਵੱਛੀਆਂ ਲੱਭ ਕੇ ਪਾਈਆਂ ਹਨਾ, ਜਿੱਦਾਂ ਦੀ ਡਿਮਾਂਡ ਹੋਵੇ ਵੀਡੀਓ ਤੇ ਉਦਾਂ ਦਾ ਮਾਲ ਪਾ ਦਈਦਾ।
ਹਾਂ, ਬਹੁਤ ਵਧੀਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਇਹ ਪਸ਼ੂ ਆ ਅੱਜ, ਆਓ ਇੱਥੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਉੱਠ ਸ਼ਾਰਟ ਜਿਹਾ ਪਾ ਦਾਂਗੇ ਬੈਠੀ ਬੈਠੀ।
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।